ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜਾ ਇਹ ਰਿਪੀਟਰ ਕੇਸ ਆ, ਇਹ ਆਪਣੇ ਪਿੰਡ ਬੁਰਜ ਦੀ ਆ। ਤੇ ਬਾਕੀ ਆਪਾਂ ਸਾਰੀ ਡਿਟੇਲ ਲੈਣੇ ਆ ਭਰਾ ਤੋਂ। ਲੈ ਬਾਈ, ਲਈ ਡਿਟੇਲ ਬਾਈਆਂ ਤੋਂ।
ਬਾਈ ਜੀ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ?
ਵਧੀਆ ਬਾਈ।
ਕਿੰਨੇ ਚਿਰ ਦੀ ਰਿਪੀਟਰ ਸੀ ਇਹ?
ਇਹਨੂੰ ਬਾਈ ਸਾਲ ਤੋਂ ਵੱਧ ਹੋ ਗਿਆ।
ਟੀਕੇ ਟੂਕੇ ਫੁੱਲ ਭਰਾਏ ਸੀ?
ਜਾਓ।
ਉਸ ਤੋਂ ਬਾਅਦ ਫਿਰ ਕਨੈਕਟ ਉਹ ਤਾਂ ਲਿਆ ਮੇਰੇ ਨਾਲ, ਪਰ ਕੰਮ ਤੁਸੀਂ।
ਕਰਾਏ। ਬਹੁਤ ਬਹੁਤ ਤੇਰੇ ਨਾਲ ਤਾਂ ਬਹੁਤ ਚਿਰ ਦੀ ਆ।
ਹਾਂ, ਤੇ ਆਪਾਂ ਆਪਾਂ ਕਿਆ ਟੀਕੇ ਭਰਿਆ?
ਚੱਲ ਆਏ ਸੀ।
ਸੱਚੀ ਗੱਲ ਦੱਸੀ, ਅੰਬਰਦਾਰੀ ਬਣ।
ਇੱਕੋ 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 ਚੈੱਕ ਪਾਸ ਦੋ ਮਹੀਨਿਆਂ ਦੀ।
ਇੱਕੋ ਹੀ ਹੈ। ਅੱਜ ਚੈੱਕ ਪਾਸ ਹੋ ਗਈ ਦੋ ਮਹੀਨਿਆਂ ਦੀ। ਕਿੱਦਾਂ ਦਾ ਲੱਗ ਰਿਹਾ?
ਠੀਕ ਹੈ, ਵਧੀਆ।
ਵਧੀਆ। ਉਹ ਗੱਲ ਤਾਂ ਨਹੀਂ ਹੈਗੀ ਵੀ ਆਪਾਂ ਐਵੇਂ ਚੱਕ ਕੇ ਵੀਡੀਓ ਬਣਾ ਦਿੰਦੇ?
ਨਾ ਨਾ ਨਾ।
ਕਿਉਂ ਬਈ?
ਨਾ, ਉਹ ਗੱਲ ਨਹੀਂ।
ਉਹ ਗੱਲ ਨਹੀਂ ਨਾ?
ਨਾ ਨਾ।
ਠੀਕ ਹੈ।
ਠੀਕ ਹੈ, ਵਧੀਆ। ਚੀਜ਼ ਜਿਹੜਾ ਜਿਹੜਾ ਚਿਰ ਵਧੀਆ ਚੰਗਾ ਹੋਊ, ਚੰਗੇ ਨੂੰ ਤਾਂ ਚੰਗਾ ਹੀ ਆਖੂ।
ਇਹ ਬਾਈਆਂ ਨੇ ਬਹੁਤ ਜ਼ਿਆਦਾ ਟੀਕੇ ਭਰਵਾਏ ਸੀ। ਸਾਹਨ ਤੋਂ ਵੀ ਕਰਵਾਈ?
ਸੰਤ ਕਰਾਈ ਦੋ ਵਾਰੀ।
ਸਾਹਨ ਤੋਂ ਵੀ ਇਹਨਾਂ ਨੇ ਜੰਪ ਕਰਵਾਇਆ ਸੀ, ਪਰ ਗੱਲ ਨਹੀਂ ਬਣੀ। ਇਹ ਬਾਈਆਂ ਨਾਲ ਆਪਣਾ ਲੰਘਣਾ ਆਪਾਂ ਇੱਥੋਂ ਦੀ ਹੈ ਰੋਜ਼ ਦੀ। ਇਹ ਬਾਈ ਇਹ ਸਾਡੇ ਨਾਲ ਲਿਹਾਜ਼ ਤੁਰ ਜਾਂਦੇ, ਲਿਹਾਜ਼ ਹੈ ਬਾਹਲੀ ਇਹਨਾਂ ਨਾਲ।
ਇਹ ਲਿਹਾਜ਼ ਤੋੜ ਜਾਂਦੇ ਆਪਣੇ ਨਾਲ ਇਹਦੇ।
ਟਰੱਕਾਂ ਵਾਲੇ ਕਹੀਦਾ ਇਹਨੂੰ, ਜਿਹੜੇ ਮੇਰੇ ਭਰਾ ਨੇ ਸਾਰੇ ਜਾਣਦੇ ਇਹਨਾਂ ਨੂੰ। ਤੇ ਬਸ ਬਾਈਆਂ ਨਾਲ ਕਨੈਕਟ ਹੋਇਆ, ਇੱਕੋ ਹੀ ਟਾਈਮ ਸਿੰਗਲ ਟੀਕਾ ਲਾਇਆ ਸੀ ਇਹਦੇ। ਪਹਿਲੇ ਟੀਕੇ ਤੇ ਫੁੱਲ ਰਪੀਟਰ ਸੀ, ਪਹਿਲੇ ਟੀਕੇ ਤੇ ਗੱਭਣ ਚੈੱਕ ਪਾਸ ਹੋ ਗਈ।
ਤੇ ਇੱਕੋ ਹੀ ਸੀਮਨ ਲੱਗਿਆ ਬਾਈ ਇਹਦੇ। ਬਾਕੀ ਜਿਹੜਾ ਅਸੀਂ ਆਪ ਦਾ ਟ੍ਰੀਟਮੈਂਟ ਕਰਦੇ ਆ ਨਾ, ਇੰਜੈਕਸ਼ਨ ਵਗੈਰਾ ਲਾਉਣੇ ਆ, ਨਾਲ ਇਹਦੇ ਉਹ ਲੱਗੇ ਸੀਗੇ। ਕੋਈ ਹੋਰ ਬੇਫਾਲਤੂ ਹਨਾ ਵੀ ਆਪਾਂ ਐਵੇਂ ਖਰਚਾ ਕਰਾਇਆ ਭਰਾਵਾਂ ਦਾ, ਕੋਈ ਪਾਊਡਰ ਵਗੈਰਾ ਜਾਂ ਕੁਝ ਨਹੀਂ ਦਿੱਤਾ। ਅੰਦਰ ਦੀ ਸਾਫ਼ ਸੀਗੀ ਤੇ ਇਹਦੇ ਆਪਾਂ ਟ੍ਰੀਟਮੈਂਟ ਕਰਕੇ ਸੀਮਨ ਲਾਇਆ, ਉਹ ਸੀਮਨ ਤੇ ਗੱਭਣ ਚੈੱਕ ਪਾਸ ਆ ਇਹ।
ਤੇ ਭਰਾ ਕਈ ਵਾਰੀ ਸਾਨੂੰ ਫੋਨ ਤੇ ਪੁੱਛਦੇ ਨਾ, ਬਾਈ ਕਿੰਨਾ ਖਰਚਾ ਲੈ ਲੈਂਦੇ ਹੋ, ਕਿੰਨੇ ਕੁ ਪੈਸੇ ਲੈ ਲੈਂਦੇ ਹੋ, ਤੇਰੇ ਕਿੰਨੇ ਕੁ ਲੱਗੇ?
ਕੋਈ ਖਰਚਾ ਖਾਸ ਨਹੀਂ ਹੋਇਆ ਬਾਈ।
ਕੋਈ ਖਰਚਾ ਨਹੀਂ ਹੋਇਆ ਨਾ, ਗੱਭਣ ਚੈੱਕ ਪਾਸ ਹੋ ਗਈ। ਕਈ ਭਰਾ ਸਾਨੂੰ ਨਾ ਵੀਡੀਓ 'ਚ ਮਤਲਬ ਫੋਨ ਕਰਦੇ ਵੀਡੀਓ ਦੇਖ ਕੇ, ਉਹ ਕਹਿੰਦੇ ਬਾਈ ਠੇਕਾ ਕਰੋ ਸਾਡੇ ਨਾਲ। ਠੇਕਾ ਜੇ ਕੋਈ ਆਏ ਆਖੇ ਸਾਨੂੰ ਵੀ ਵੀਹ ਹਜ਼ਾਰ 'ਚ ਕਰਨਾ ਸੀ, ਵੀਹ ਹਜ਼ਾਰ 'ਚ ਵੀ ਨਹੀਂ ਕਰਦੇ। ਅਸੀਂ ਅਗਲੇ ਨੂੰ ਰਿਜ਼ਲਟ ਦਿੰਨੇ ਆ, ਦਵਾਈ ਦੇ ਪੈਸੇ ਲੈਂਦੇ ਆ, ਜਿਹੜੀ ਦਵਾਈ ਅਸੀਂ ਲੈ ਕੇ ਜਾਂਦੇ ਹਾਂ ਉਹਦੇ ਪੈਸੇ ਲੈਂਦੇ ਆ, ਪੈਸੇ ਲੈ ਕੇ ਅਗਲਾ ਇਲਾਜ ਕਰਦੇ ਆ।
ਨਾ ਆਪਣੀ ਕੋਈ।
ਨਹੀਂ ਰਹਿੰਦੀ ਤਾਂ ਵੀ ਉਹਦਾ ਉਹੋ ਜਿਹਾ ਸਿਸਟਮ ਕਰਕੇ ਦਿੰਦੇ ਆ। ਪਰ ਠੇਕੇ ਵਾਲਾ ਸਾਡੇ ਕੋਲ ਸਿਸਟਮ ਹੈ ਨਹੀਂ ਵੀ ਫੜ ਕੇ ਵੀਹ ਹਜ਼ਾਰ ਕਹਿ ਕੇ ਅਗਲੇ ਨੂੰ ਦਸ ਪਹਿਲਾਂ ਲੈ ਲਓ, ਦਸ ਤੁਹਾਡਾ ਬਾਅਦ ਚ ਮੁੜ ਕੇ ਫੋਨ ਚੱਕਣੋਂ ਹਟ ਜੀ, ਉਹ ਅਸੀਂ ਕੰਮ ਨਹੀਂ ਕਰਦੇ।
ਤੇ ਬਾਈ ਨਾ ਹੀ ਸਾਨੂੰ ਠੇਕੇ ਠੂਕੇ ਵਾਲਾ ਕੋਈ ਫੋਨ ਕਰਿਆ ਕਰੋ।
ਸਾਨੂੰ ਠੇਕੇ ਵਾਲਾ ਫੋਨ ਨਾ ਕਰਿਆ ਕਰੋ।
ਹਾਂ, ਪਿਆਰ ਨਾਲ ਜੇ ਕੋਈ ਐਂ ਕਹੇ ਵੀ ਸਾਡੇ ਕੋਲ ਤਾਂ ਫ੍ਰੀ ਇਲਾਜ ਕਰ ਦਿਓ ਤਾਂ ਅਸੀਂ ਫ੍ਰੀ ਵੀ ਕਰ ਦਾਂਗੇ, ਪਰ ਠੇਕੇ ਵਾਲਾ ਸਾਡੇ ਕੋਲੇ ਕੋਈ ਫੋਨ ਨਾ ਕਰੇ ਵੀ ਅਸੀਂ ਵੀ ਤੁਸੀਂ ਠੇਕਾ ਕਰੋ ਬਾਈ, ਅਸੀਂ ਤੁਹਾਨੂੰ ਗੱਭਣ ਰਹੀ ਤੋਂ ਪੈਸੇ ਦੇਵਾਂਗੇ। ਇਹੋ ਜਿਹਾ ਬਾਈ ਕੁਛ ਨਹੀਂ। ਮੈਡੀਕਲਾਂ ਤੇ ਡੇਲੀ ਨਗਦ ਪੈਸੇ ਦਿੰਦੇ ਆ, ਡੇਲੀ ਤੇਲ ਦਾ ਖਰਚਾ। ਨਾ ਤਾਂ ਸਾਡੇ ਨਾਲ ਕੋਈ ਪੰਪ ਵਾਲੇ ਠੇਕੇ ਕਰਦੇ ਆ, ਨਾ ਕੋਈ ਮੈਡੀਕਲ ਵਾਲਾ ਕਰਦੇ ਆ। ਡੇਲੀ ਮੈਡੀਸਨ ਅਸੀਂ ਨਗਦ ਚੱਕਦੇ ਆ। ਤਾਂ ਬਾਈ ਜਿੰਨਾ ਕੁ ਖਰਚਾ ਆਉਂਦਾ ਨਾ, ਉਨਾ ਕੁ ਖਰਚਾ ਲੈਂਦੇ ਆ। ਠੇਕੇ ਤਾਂ ਅਸੀਂ ਫੇਰ ਕਰੀਏ ਜੇ ਦੋ ਹਜ਼ਾਰ ਦੀ ਦਵਾਈ ਲੈ ਕੇ ਸਾਥੋਂ ਦਸ ਹਜ਼ਾਰ ਰੁਪਏ ਲੱਗੇ ਨਾ, ਉਹ ਠੇਕੇ ਹੁੰਦੇ ਆ। ਜੇ ਦੋ ਹਜ਼ਾਰ ਦੀ ਦਵਾਈ ਲੈ ਕੇ ਅਸੀਂ ਪੱਚੀ ਸੌ ਰੁਪਏ ਲੈਂਦੇ ਤਾਂ ਉਹ ਜਾਇਜ਼ ਆ, ਕੋਈ ਬਾਹਲਾ ਨਹੀਂ ਬਾਈ। ਮਿਹਨਤ ਕਰਦੇ ਆ, ਦਸ ਦਸ ਵੀਹ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ। ਤਾਂ ਬਾਈ ਠੇਕੇ ਠੂਕੇ ਵਾਲੇ ਫੋਨ ਨਾ ਕਰਿਆ ਕਰੋ ਭਰਾ।
ਆ ਜਿਹੜੀ ਬਾਈ ਹੁਣ ਗਰਮੀ ਪੈਂਦੀ ਹੈ, ਮੂੰਹ ਨਹੀਂ ਹੁੰਦਾ ਲੋਕ ਨਹੀਂ। ਅਸੀਂ ਧਰਮੋ ਧਰਮੀ ਗੱਲ ਆ ਵੀ ਚਾਰ ਸੌ ਕਿਲੋਮੀਟਰ, ਸਾਢੇ ਤਿੰਨ ਸੌ, ਚਾਰ ਸੌ ਕਿਲੋਮੀਟਰ ਡੇਲੀ ਮੋਟਰਸਾਈਕਲ ਚਲਾਉਣਾ ਕੋਈ ਖਾਲਾਈ ਦਾ ਬਾੜਾ ਨਹੀਂ। ਠੇਕੇ ਵਾਲਾ ਸਿਸਟਮ ਤਾਂ ਸਾਨੂੰ ਫੋਨ ਕਰੇ ਹੀ ਨਾ ਕਰੋ ਵੀ ਠੇਕੇ ਤੇ ਕਰ ਲਓ ਜਾਂ ਜਦੋਂ ਰਹੇਗੀ ਫੇਰ ਪੈਸੇ ਲੈ ਲਿਓ, ਉਹ ਤਾਂ ਸਾਡੇ ਨਾਲ ਕਨੈਕਟ ਕਰੇ ਹੀ ਨਾ ਕਰੋ।
ਤੇ ਬਾਈ ਮਿਹਨਤ ਕਰਦੇ ਆ ਯਾਰ।
ਜਿੰਨੇ ਕੁ ਖਰਚੇ ਆਉਂਦੇ ਆ ਜਾਇਜ਼ ਅਸੀਂ ਪੈਸੇ ਲੈਂਦੇ ਆ, ਉਹ ਸਾਡੇ ਨਾਲ ਕਨੈਕਟ ਕਰੋ। ਕਨੈਕਟ ਬੇਸ਼ੱਕ ਸਾਨੂੰ ਤਿੰਨ ਸੌ ਕਿਲੋਮੀਟਰ ਤੋਂ ਕਰ ਲਓ, ਉੱਥੇ ਵੀ ਜਾਂਦੇ ਆ ਜੇ ਕੋਈ ਭਰਾ ਪਿਆਰ ਨਾਲ ਸਾਦਾ। ਜਿਵੇਂ ਸੰਗਰੂਰ ਤੋਂ ਪਰਾਂ ਤੋਂ ਫੋਨ ਆਉਂਦੇ ਸਾਨੂੰ, ਲੁਧਿਆਣੇ ਦੇ ਨੇੜੇ ਫੋਨ ਆਉਂਦੇ, ਅਸੀਂ ਜਾਂਦੇ ਹਾਂ। ਫਿਰੋਜ਼ਪੁਰ ਸਾਈਡ ਵੀ ਵਗ ਜਾਂਦੇ ਹਾਂ, ਗੁਰਦਾਸਪੁਰ ਕਣੀ ਤਾਂ ਨਹੀਂ ਗਏ, ਦੂਰ ਪੈ ਜਾਂਦਾ, ਮੁਕਤਸਰ ਸਾਹਿਬ ਕਣੀ ਵਗ ਜਾਂਦੇ ਹਾਂ। ਇੱਧਰ ਅਸੀਂ ਸਰਸਾ ਲੰਘ ਜਾਂਦੇ ਹਾਂ, ਪੰਦਰਾਂ ਕਿਲੋ ਵੀਹ ਕਿਲੋਮੀਟਰ ਅੱਗੇ ਲੰਘ ਜਾਂਦੇ ਸਰਸੇ ਤੋਂ। ਪਰ ਪਿਆਰ ਹੈ ਨਾ, ਜਿਹੜੇ ਭਰਾ ਪਿਆਰ ਨਾਲ ਬੁਲਾਉਂਦੇ ਨੇ। ਜਿਹੜੇ ਇਹ ਕਹਿੰਦੇ ਆ ਵੀ ਯਾਰ ਕੰਮ ਕਰਦਾ ਪੈਸੇ ਉਦੋਂ ਦੇਵਾਂਗੇ ਜਦੋਂ ਰਹੇਗੀ ਨਾ, ਉਹਨਾਂ ਕੋਲੇ ਅਸੀਂ ਜਾਂਦੇ ਨਹੀਂ, ਬੇਸ਼ੱਕ ਉਹ ਸਾਡੇ ਪਿੰਡ ਦਾ ਹੀ ਕਿਉਂ ਨਾ ਹੋਵੇ। ਇਹ ਵੀ ਸਾਡੇ ਪਿੰਡ ਦੇ ਆ ਭਰਾ, ਇਹਨਾਂ ਦਾ ਅਸੀਂ ਟ੍ਰੀਟਮੈਂਟ ਕੀਤਾ।
ਬਾਕੀ ਬਾਈ।
ਅੱਜ ਇਹਨਾਂ ਨੂੰ ਪੂਰੀ ਖੁਸ਼ੀ ਹੈ। ਉਹਦੇ ਅੰਕਲ ਕਰਦਾ ਸੀ ਨਾ, ਮਜ਼ਾਕ ਕਰਦਾ ਸੀ, ਕਹਿੰਦਾ ਜੇ ਨਾ ਰਹੀ ਇੱਥੇ ਬੰਨੂ। ਪਰ ਅਸੀਂ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਨਾ ਕੰਮ ਕਰਦੇ ਆ, ਤੇ ਪਰਮਾਤਮਾ ਸਾਥ ਵੀ ਬਹੁਤ ਜ਼ਿਆਦਾ ਦਿੰਦਾ। ਭਰਾਵੋ ਧੰਨਵਾਦ ਆ ਤੁਹਾਡਾ, ਤੁਸੀਂ ਵੀਡੀਓ ਨੂੰ ਇੰਨਾ ਲਾਇਕ ਸ਼ੇਅਰ ਕਰਦੇ ਹੋ ਹਨਾ, ਤੇ ਸਾਡੇ ਨਾਲ ਜੁੜਦੇ ਹੋ ਵੀਡੀਓ ਦੇਖ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਵੀਰੋ।